ਗੁਰੂ ਪਿਆਰੀ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਵੀ ਸਾਰੇ ਜਾਣਦੇ ਹੋ ਕਿ ਪਿਛਲੇ 25 ਦਿਨਾਂ ਚ ਕਿਵੇਂ بارش ਨਾਲ ਫੜਾ ਨਾਲ ਕਿੰਨਾ ਨੁਕਸਾਨ ਪੰਜਾਬ ਦਾ ਹੋਇਆ ਆ ਨੁਕਸਾਨ ਮੈਂ ਤਾਂ 25 ਦਿਨ ਸਾਰੀ ਜਗ੍ਹਾ ਜਾ ਕੇ ਆਇਆ ਹਾਂ ਸਾਰੇ ਸਥਿਤੀ ਦੇਖੀ ਹੈ ਅਸ ਨੁਕਸਾਨ ਰੁਕ ਸਕਦਾ ਸੀ ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ। ਵੱਡੇ ਬਾਦਲ ਸਾਹਿਬ ਜੋ ਮੁੱਖ ਮੰਤਰੀ ਹੁੰਦੇ ਸੀ ਜਨੂਅਰੀ ਦੇ ਮਹੀਨੇ ਹਰ ਸਾਲ ਫਲੱਡ ਕੰਟਰੋਲ ਦੀ ਮੀਟਿੰਗ ਕਰਦੇ ਸੀ। ਉਦੋਂ ਸਾਰੇ ਅਫਸਰਾਂ ਨੂੰ ਬੁਲਾ ਕੇ ਇੰਜੀਨੀਅਰਾਂ ਨੂੰ ਬੁਲਾ ਕੇ ਅਸੀਂ ਪਤਾ ਕਰਾਉਂਦੇ ਸੀ ਕਿੱਥੇ ਕੰਨ ਕਮਜ਼ੋਰ ਹੈ, ਕਿੱਥੇ ਡੀਸੈਲਟਿੰਗ ਦੀ ਲੋੜ ਹੈ, ਕਿੱਥੇ ਡਰੇਨਾਂ ਦੀ ਸਫਾਈ ਦੀ ਲੋੜ ਹੈ। ਉਹ ਪੈਸਾ ਰਿਲੀਜ਼ ਕਰਕੇ ਅਸੀਂ ਜੂਨ ਤੋਂ ਪਹਿਲੇ ਪਹਿਲੇ ਸਾਰਾ ਕੁਝ ਮੁਕੰਮਲ ਕਰ ਦਿੰਦੇ ਸੀ ਸੋ ਦੈਟ ਜੇ ਬਰਸਾਤਾ ਹੋਣ ਤੇ ਪਾਣੀ ਫਲੋ ਠੀਕ ਰਗੇ ਤੁਸੀਂ ਹੈਰਾਨ ਰਹ ਜੂਗੇ ਕਿ ਇਸ ਤੇ 4 ਸਾਲਾਂ ਜੀ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਈ ਜਿਹੜਾ ਮਾਧੋਪੁਰ ਆਪਣਾ ਹੈੱਡਵੌਕਸ ਹੈ पठानकोट ਦੇ ਕਿ ਉਧਰ ਉਹਨਾਂ ਦੇ ਇੰਜੀਨੀਅਰਾਂ ਨੇ ਜਨਵਰੀ ਦੇ ਤਿੰਨੇ ਸਰਕਾਰ ਨੂੰ ਲਿਖਿਆ ਕਿ ਸਾਡਾ ਜਿਹੜਾ ਹੈਡਵਰਕਸ ਹੈ ਉਹਦੇ ਗੇਟਸ ਬਹੁਤ ਕਮਜ਼ੋਰ ਹੋ ਗਏ ਆ ਸਾਨੂੰ ਪੈਸਾ ਭੇਜੋ ਅਸੀਂ ਨੂੰ ਸਟਰੈਂਥਨ ਕਰਨਾ ਨਹੀਂ ਤਾਂ ਪ੍ਰਸ਼ਾਸਨ ਅੱਜ ਰੁੜਨ ਦਾ ਡਰ ਹੈ ਇਹਨਾਂ ਨੇ ਪੈਸੇ ਨਹੀਂ ਭੇਜਿਆ ਤੋ ਸਾਰੇ ਰੁੜ ਗਏ ਤੇ ਸਾਰਾ ਗੁਰਦਾਸਪੁਰ ਜਨਾ ਡੁੱਬ ਗਿਆ ਆਪਣਾ ਹਾਮ ਆ ਮੈਨ ਮੇਡ ਹੈ ਐਂਡ ਸਰਕਾਰ ਮੇਡ ਕ੍ਰਾਈਸਿਸ ਹੈ ਚਲੋ ਮੈਂ ਪਿਛਲੇ 25 ਦਿਨਾਂ ਦਾ ਕੰਬ ਰਿਹਾ ਹਾਂ ਸਿਰ ਝੁਕਦਾ ਆਪਣੀ ਕੌਮ ਨਾ ਸੈਂਟਰ ਦੀ ਮਦਦ ਨਾ ਸਟੇਟ ਦੀ ਮਦਦ ਨਾ ਕਿ ਜੇ ਹੋਰ ਸੁੱਕੇ ਦੀ ਸਰਕਾਰ ਦੀ ਮਦਦ ਆਪਣੇ ਲੋਕਾਂ ਨੇ ਆਪ ਹੀ ਆਪਣੀ ਮਦਦ ਕਰਕੇ ਤੁਸੀਂ ਦੇਖ ਲਓ ਬੰਨਾ ਤੇ ਹਜ਼ਾਰ ਹਜ਼ਾਰ ਬੰਦਾ ਇਕੱਠਾ 24 ਘੰਟੇ ਮਿੱਟੀ ਭਰ ਕੇ ਆਪਣੇ ਸਿਰ ਤੇ ਬੋਰੀਆਂ ਚੱਕ ਕੇ বুੜੀਆਂ ਬੱਚੇ ਸਾਰਿਆਂ ਨੇ ਆ ਪੂਰਾ ਜਿਵੇਂ ਬਾਰਡਰ ਸੰਭਾਲਿਆ ਸੀ ਉਹਵੇਂ ਬੰਦ ਸੰਭਾਲ ਲਏ ਕਈ ਕਾਮਯਾਬ ਹੋ ਗਏ ਲੋਕਾਂ ਦੇ ਕਈ ਫਿੱਪੀ ਡੁੱਲ ਗਏ ਪਰ ਹੌਸਲਾ ਨਹੀਂ ਹਾਰੇ ਤੇ ਜਿਹੜੀ ਵੀ ਜਗ੍ਹਾ ਤੇ ਡਰੈਕਟਰ ਟਰਾਲੀਆਂ ਤੇ ਲੋਕੀ 100-100 ਕਿਲੋਮੀਟਰ ਤੋਂ ਕੋਈ ਮਿੱਟੀ ਲੈ ਕੇ ਆ ਰਿਹਾ ਕੋਈ ਕੁਝ ਲੈ ਕੇ ਆ ਰਿਹਾ ਕਿਸੇ ਨੂੰ ਤਾਂ ਨਹੀਂ ਕਿਹਾ ਸੀ ਆ ਇੱਕ ਜਜ਼ਬਾ ਆਪਣੀ ਕੌਮ ਦੇ ਵਿੱਚ ਪਰ ਅਫਸੋਸ ਹੈ ਕਿ ਆਪਾਂ ਜਿੱਥੇ ਦੁਨੀਆ 'ਚ ਲੋੜ ਪੈਂਦੀ ਹੈ ਜਾਂ ਦੇਸ਼ ਲੋੜ ਪੈਂਦੀ ਆਪਾਂ ਸਭ ਤੋਂ ਕਿਉਂ ਨੇ ਹੁਣ ਇੱਕ ਸਿੱਧੀ ਗੱਲ ਕਿਸੇ ਨੇ ਨਹੀਂ ਬਾਫੜ ਕਿਸੇ ਨੇ ਪੁੱਛਣ ਵੀ ਨਹੀਂ ਆਇਆ ਆ ਹਰਿਆਣੇ ਵਾਲੇ ਕਹਿੰਦੇ ਸਾਨੂੰ ਪਾਣੀ ਦਿਓ ਰਾਸ਼ਟਰ ਨਾਲ ਕਹਿੰਦੇ ਪਾਣੀ ਦਿਓ ਤੇ ਜਦੋਂ ਇੱਥੇ ਖੜਾ ਹੁੰਦੇ ਆ ਉਦੋਂ ਆਏ ਨਹੀਂ ਕਹਿੰਦੇ ਕਿ ਚਲੋ ਅਸੀਂ ਤੁਹਾਨੂੰ 20000 ਰੁਪਏ ਭੇਜਦੇ ਨੇ ਆਪਾਂ ਨੂੰ ਆਪਣੇ ਆਪ ਹੀ ਜੜਾ ਹੋਣਾ ਪਿਆ ਤੇ ਇੱਕ ਸ਼ੋਮੀ ਕਾਲੀਦਨ ਮੈਂ ਤਾਂ ਸਾਰਿਆਂ ਨੂੰ ਬੇਨਤੀ ਕੀਤੀ ਅੱਛਾ ਇਹ ਖੁਰਗੜ ਆਪਣੀ ਪਾਰਟੀ ਦਿਲੋਂ ਲੱਗੀ ਹੈ इमोਸ਼ਨਲੀ ਲੱਗੀ ਹੈ ਪੋਸ਼ਟਿਟ ਹੈ ਤੇ ਅਸੀਂ ਅੱਜ ਹੁਣ ਮੀਟਿੰਗ ਹੋਈ ਸੀ ਅਸੀਂ ਮੈਂ ਜੋ 25 ਦਿਨ ਦੀ ਡੈਜਾ ਕਰਕੇ ਅਸੀਂ ਕੀ ਕੀ ਲੋੜ ਹੈ ਸੋ ਅਸੀਂ ਬੜੀ ਖੁਸ਼ੀ ਹੈ ਕਿ ਸਾਰੀ ਪਾਰਟੀ ਨੇ ਵੀ ਦੇਖ ਲਓ 500 ਟਰੱਕ ਅਸੀਂ ਚਾਰੇ ਦਾ ਇਕੱਠਾ ਕਰ ਲਿਆ 500 ਟਰੱਕ ਧੂੜੀ ਦਾ ਇਕੱਠਾ ਕਰ ਲਿਆ 500 ਫੋਗਿੰਗ ਮਸ਼ੀਨ ਜਿਹੜੇ ਪਿੰਡ ਪਿੰਡ ਅਸੀਂ ਫੋਗਿੰਗ ਕਰਾਂਗੇ ਉਹ ਇਕੱਠੇ ਕਰ ਲਈ ਹੈ ਅਸੀਂ 30000 ਕੁਇੰਟਲ ਕਣਕ ਅਸੀਂ ਦਵੀਪਨ ਵੰਡਣ ਵਾਸਤੇ ਇਕੱਠੇ ਕਰ ਲਈ ਹੈ ਤੇ 1 ਲੱਖ ਇੱਕੜ ਜ਼ਮੀਨ ਦਾ 20 ਇਕੱਠਾ ਕਰ ਲਿਆ ਜਿਹੜਾ ਵੀ ਕਿਸਾਨ ਨੂੰ ਮੰਨਾਂਗੇ ਕਿ ਅਸੀਂ 125 ਡਾਕਟਰਾਂ ਦੀਆਂ ਟੀਮਾਂ ਅਸੀਂ ਤਿਆਰ ਕਰ ਲਈਆਂ ਜਿਹੜੇ ਨੂੰ ਪੰਜ-ਪੰਜ ਪਿੰਡੇ ਤੇ ਤੀਂਆਂਗੇ ਜਾ ਕੇ ਉੱਥੇ ਜਾਣਗੇ ਤੇ 25 ਵੈਟਰਨਰੀ ਡਾਕਟਰਾਂ ਦੀ ਟੀਮਾਂ ਜੀ ਪਸ਼ੂਆਂ ਵਾਸਤੇ ਆ ਮੈਂ ਸਾਰਾ ਪਾਰਟੀ ਦਾ ਧੰਨਵਾਦ ਕਰਦਾ ਮੈਂ ਲੱਗ ਐ ਚਿੰਮੜਗੇ ਜਿਵੇਂ ਕੋਈ ਘਰ ਦੇ ਉੱਤੇ ਹੁੰਣਾ ਮੈਨੂੰ ਮਾਣ ਆਪਣੀ ਪਾਰਟੀ ਦੇ ਦੇ ਆਪਣੇ ਕੌਂਟ ਤੁਹਾਨੂੰ ਤੁਸੀਂ ਮੈਂ ਤੁਹਾਨੂੰ ਦੱਸਾਂ ਹੌਸਲਾ ਦੇਖਦੇ ਜੀ ਬੀਬੀਆਂ ਬੱਚੇ ਕਿਵੇਂ ਬੰਦਾਂ ਤੇ ਬੈਠੇ ਉੱਥੇ ਲੰਗਰ ਉੱਥੇ ਸਾਰਾ ਕੁਝ ਤਿਆਰ ਕਰਕੇ ਮੈਂ ਧੰਨਵਾਦ ਆ ਤੁਹਾਡਾ ਤੁਸੀਂ ਸਾਰਿਆਂ ਨੇ ਆਪਣੀ ਮਦਦ ਕੀਤੀ ਹੈ ਤੇ ਮੈਂ ਤਾਂ ਅੱਜ ਸਾਰੀਆਂ ਪਿਉਲੀਟਿਕ ਪਾਰਟੀ ਨੂੰ ਵੀ ਪੇਸ਼ਗੀ ਕੀਤੀ ਹੈ ਛੱਡੋ ਪੋਲਿਟਿਕਸ ਜਿਹਦੇ ਕੋਈ ਯੋਗਦਾਨ ਹੋਏ ਸਰਪਾ ਲੋ ਹੁਣ ਆਪਾਂ ਕਹੂਗੇ ਜੇ ਆਪਾਂ ਡੀਕਦੇ ਰਵਾਂਗੇ ਤੇ ਕੋਈ ਫਾਇਦਾ ਨਹੀਂ ਆਪਾਂ ਆਪਣੇ ਆਪ ਕਿਸ਼ ਤਗੜੇ ਹੋਈਏ ਸੋ ਮੈਂ ਤੁਹਾਡਾ ਦਿਲ ਦੀ ਗ੍ਰੰਤ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਆ ਪਾਰਟੀ ਨੂੰ ਸਹਾਇਤਾ ਦਿੱਤੀ ਜਿਹੜੀ ਅਸੀਂ ਹੁਣੇ ਜਾ ਕੇ ਅਸੀਂ ਆਪਣੇ ਯੋਗਦਾਨ ਪਾਵਾ